Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਇੱਕ ਅਜੀਬ ਹੀ ਰੁਝਾਨ ਚੱਲਿਆ ਹੈ ਕਿ ਸਭ ਰਵਾਇਤੀ ਖਿਆਲਾਂ ਅਤੇ ਸਿਧਾਂਤਾਂ ਨੂੰ ਭੰਡਿਆ ਜਾਵੇ। ਨਾਮ ਜਪਣਾ, ਗੁਰਬਾਣੀ ਦਾ ਪਾਠ ਕੀਰਤਨ ਕਰਨਾ ਅਤੇ ਇਸ ਵਿਧ ਅਕਾਲ ਪੁਰਖ ਦੀ ਸਿਫਤ ਸਲਾਹ ਕਰਨੀ ਗੁਰਮਤਿ ਦਾ ਬੁਨਿਆਦੀ ਸਿਧਾਂਤ ਹੈ। ਪਰ ਅੱਜ ਕੱਲ੍ਹ ਅਜੀਬੋ ਗਰੀਬ ਤਰ੍ਹਾਂ ਦੇ ਸ਼ੰਕੇ ਖੜ੍ਹੇ ਕਰਕੇ ਇਸ ਬੁਨਿਆਦੀ ਗੁਰਮਤਿ ਸਿਧਾਂਤ ਤੇ ਚੋਟ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਾਮ ਅਤੇ ਗੁਰਬਾਣੀ ਬਾਰੇ ਡੂੰਘੀ ਵਿਚਾਰ ਅਸੀਂ ਕਿਸੇ ਹੋਰ ਵੀਡੀਓ ਵਿੱਚ ਕਰਾਂਗੇ, ਪਰ ਅੱਜ ਅਸੀਂ ਜੋ ਭੋਰਿਆਂ ਬਾਰੇ ਵਿਵਾਦ ਉੱਠਿਆ ਹੈ ਉਸ ਬਾਰੇ ਆਪਣੇ ਵਿਚਾਰ ਪ੍ਰਗਟ ਕਰਾਂਗੇ। ਭੋਰਿਆਂ ਬਾਰੇ ਬਹਿਸ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਾਬਾ ਬਕਾਲਾ ਵਿਖੇ ਭੋਰੇ ਵਿੱਚ ਬੈਠ ਕੇ ਕੀਤੀ ਗਈ ਭਗਤੀ ਨੂੰ ਲੈ ਕੇ ਸ਼ੁਰੂ ਹੋਈ। ਇਹ ਇੱਕ ਅਲੱਗ ਵਿਸ਼ਾ ਹੈ ਕਿ ਗੁਰੂ ਜੀ ਨੇ ਭੋਰੇ ਵਿੱਚ ਬੈਠ ਕੇ ਕਿੰਨੇ ਸਾਲ ਭਗਤੀ ਕੀਤੀ, ਪਰ ਇਹ ਗੱਲ ਤਾਂ ਪੱਕੀ ਹੈ ਕਿ ਭੋਰੇ ਵਿੱਚ ਬੈਠ ਕੇ ਜਾਂ ਕਿਸੇ ਹੋਰ ਇਕਾਂਤ ਸਥਾਨ ਤੇ ਬੈਠ ਕੇ ਅਕਾਲ ਪੁਰਖ ਨਾਲ ਨਾਮ ਗੁਰਬਾਣੀ ਰਾਹੀਂ ਮਨ ਲਾਉਣਾ ਐਨ ਗੁਰਮਤਿ ਅਨੁਕੂਲ ਹੈ। ਆਪਾਂ ਰੋਜ਼ ਦੀ ਜ਼ਿੰਦਗੀ ਵਿੱਚ ਦੇਖਦੇ ਹਾਂ, ਜਦੋਂ ਕੋਈ ਕੰਮ ਧਿਆਨ ਲਾ ਕੇ ਕਰਨਾ ਹੋਵੇ ਤਾਂ ਆਪਾਂ ਥੋੜ੍ਹੇ ਅਲੱਗ ਹੋ ਕੇ, ਇਕੱਲੇ ਹੋ ਕੇ ਕੰਮ ਕਰਨਾ ਪਸੰਦ ਕਰਦੇ ਹਾਂ। ਜਦੋਂ ਕੋਈ ਹਿਸਾਬ ਕਿਤਾਬ ਕਰਨਾ ਹੋਵੇ ਤਾਂ ਵੀ ਉਹ ਮਹਿਫਿਲ ਵਿੱਚ ਤਾਂ ਬੈਠ ਕੇ ਹੋ ਨਹੀਂ ਸਕਦਾ, ਉਦੋਂ ਵੀ ਇਕੱਲ ਹੀ ਲੱਭਿਆ ਜਾਂਦਾ ਹੈ। ਜਦੋਂ ਬੱਚਿਆਂ ਨੇ ਪੜ੍ਹਾਈ ਕਰਨੀ ਹੁੰਦੀ ਹੈ ਤੇ ਖਾਸ ਕਰਕੇ ਜਦੋਂ ਐਗਜ਼ਾਮ ਹੁੰਦੇ ਹਨ ਤਾਂ ਬੱਚੇ ਲਾਇਬ੍ਰੇਰੀ ਜਾਂ ਹੋਰ ਕਿਸੇ ਇਕਾਂਤ ਸਥਾਨ ਤੇ ਜਾ ਕੇ ਪੜ੍ਹਾਈ ਕਰਦੇ ਹਨ। ਜਦੋਂ ਕਿਸੇ ਨੇ ਕਿਸੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੁੰਦੀ ਹੈ ਤਾਂ ਵੀ ਇਕਾਂਤ ਸਥਾਨ ਲੱਭਿਆ ਜਾਂਦਾ ਹੈ ਤਾਂ ਕਿ ਗੱਲ ਬਿਨਾਂ ਰੋਕ ਟੋਕ ਤੇ ਹੋ ਸਕੇ। ਪਤਾ ਨਹੀਂ ਉਦੋਂ ਕਿਹੜਾ ਅਸਮਾਨ ਪਾਟ ਜਾਂਦਾ ਹੈ ਜਾਂ ਧਰਤੀ ਤੇ ਭੁਚਾਲ ਆ ਜਾਂਦਾ ਹੈ ਜਦੋਂ ਇੱਕ ਗੁਰਸਿੱਖ ਨਾਮ ਬਾਣੀ ਰਾਹੀਂ ਅਕਾਲ ਪੁਰਖ ਦਾ ਅਤੇ ਉਸ ਦੇ ਗੁਣਾਂ ਦਾ ਚਿੰਤਨ ਕਰਨ ਲਈ ਅੰਮ੍ਰਿਤ ਵੇਲੇ ਉੱਠੇ ਜਾਂ ਕਿਸੇ ਇਕਾਂਤ ਸਥਾਨ ਤੇ ਜਾਵੇ, ਚਾਹੇ ਉਹ ਭੋਰਾ ਹੋਵੇ ਜਾਂ ਚੁਬਾਰੇ ਦਾ ਕਮਰਾ ਹੋਵੇ। ਇਸ ਵਿੱਚ ਕੀ ਹਰਜ ਹੈ ਜੇਕਰ ਭਜਨ ਬੰਦਗੀ ਦਾ ਇਲਾਹੀ ਕੰਮ ਭੋਰੇ ਵਿੱਚ ਬੈਠ ਕੇ ਕੀਤਾ ਜਾਵੇ? ਪੁਰਾਣੇ ਜ਼ਮਾਨੇ ਵਿੱਚ ਅੱਜ ਵਾਂਗ ਏਅਰ ਕੰਡੀਸ਼ਨ ਜਾਂ ਸਰਦੀਆਂ ਲਈ ਹੀਟਰ ਆਦਿ ਤਾਂ ਹੁੰਦੇ ਨਹੀਂ ਸਨ। ਉਦੋਂ ਭੋਰੇ ਵਿੱਚ ਨਿਸ਼ਚਿੰਤ ਹੋ ਕੇ ਬੈਠਣਾ ਬਹੁਤ ਲਾਭਦਾਇਕ ਹੁੰਦਾ ਸੀ, ਕਿਉਂਕਿ ਭੋਰਾ ਧਰਤੀ ਦੇ ਥੱਲੇ ਹੋਣ ਕਰਕੇ ਗਰਮੀਆਂ ਵਿੱਚ ਠੰਡਾ ਅਤੇ ਸਰਦੀਆਂ ਵਿੱਚ ਗਰਮ ਹੁੰਦਾ ਹੈ। ਬਾਕੀ ਮੱਖੀਆਂ ਮੱਛਰਾਂ ਵੱਲੋਂ ਵੀ ਬਚਾਅ ਰਹਿੰਦਾ ਹੈ, ਜਿਸ ਕਾਰਨ ਉਦੋਂ ਭਜਨੀਕ ਲੋਕ ਭੋਰੇ ਵਿੱਚ ਬੈਠ ਕੇ ਨਾਮ ਬਾਣੀ ਰਾਹੀਂ ਅਕਾਲ ਪੁਰਖ ਨਾਲ ਮਨ ਜੋੜਿਆ ਕਰਦੇ ਸਨ। ਇਸ ਵਿੱਚ ਕੁਝ ਵੀ ਗਲਤ ਨਹੀਂ। ਗੁਰਮਤਿ ਵਿੱਚ ਇੱਕ ਹੋਰ ਵੀ ਭੌਰ ਗੁਫਾ ਪ੍ਰਵਾਨ ਹੈ, ਸਗੋਂ ਜ਼ਿਆਦਾ ਪ੍ਰਵਾਨ ਹੈ, ਜਿਸ ਨੂੰ ਸਾਧ ਸੰਗਤ ਰੂਪੀ ਭੌਰ ਗੁਫਾ ਕਹਿੰਦੇ ਹਨ। ਇਕਾਂਤ ਸਥਾਨ ਤੇ ਜਾਣ ਦਾ ਕਾਰਨ ਤਾਂ ਇਹ ਹੁੰਦਾ ਹੈ ਕਿ ਸੰਸਾਰੀ ਫੁਰਨੇ ਰੋਕ ਕੇ ਅਕਾਲ ਪੁਰਖ ਦਾ ਅਤੇ ਉਸ ਦੇ ਗੁਣਾਂ ਦਾ ਚਿੰਤਨ ਕੀਤਾ ਜਾਵੇ ਅਤੇ ਇਹ ਕਾਰਜ ਸਾਧ ਸੰਗਤ ਸਥਾਨ ਜਿੱਥੇ ਕੀਰਤਨ ਚੱਲ ਰਿਹਾ ਹੋਵੇ ਜਾਂ ਪਾਠ ਹੁੰਦਾ ਹੋਵੇ ਸਹਿਜ ਹੀ ਹੋ ਜਾਂਦਾ ਹੈ। ਸੰਸਾਰੀ ਫੁਰਨੇ ਸਹਿਜ ਹੀ ਰੁਕ ਜਾਂਦੇ ਹਨ ਅਤੇ ਮਨ ਨਾਮ ਬਾਣੀ ਨਾਲ ਜੁੜ ਜਾਂਦਾ ਹੈ। ਸੋ ਸਾਧ ਸੰਗਤ ਸਥਾਨ ਵਰਗੀ ਭੌਰ ਗੁਫਾ ਅਤੇ ਇਕਾਂਤ ਸਥਾਨ ਹੋਰ ਕੋਈ ਇਸ ਕਲਯੁੱਗ ਵਿੱਚ ਨਹੀਂ ਹੈ।
ਪਰ ਸਾਧ ਸੰਗਤ ਹਮੇਸ਼ਾ ਨਹੀਂ ਹੋ ਸਕਦੀ। 24 ਘੰਟੇ ਅਤੇ ਹਮੇਸ਼ਾ ਹੀ ਕੀਰਤਨ ਜਾਂ ਪਾਠ ਗੁਰਦੁਆਰਿਆਂ ਵਿੱਚ ਨਹੀਂ ਹੁੰਦਾ, ਜਿਸ ਕਾਰਨ ਜੇਕਰ ਗੁਰਸਿੱਖ ਹੋਰ ਭਜਨ ਕਰਨਾ ਚਾਹੁੰਦੇ ਹਨ, ਹੋਰ ਆਪਣੇ ਮਨ ਨੂੰ ਨਾਮ ਗੁਰਬਾਣੀ ਨਾਲ ਜੋੜਨਾ ਚਾਹੁੰਦੇ ਹਨ, ਹੋਰ ਗੁਰਬਾਣੀ ਦੀ ਡੂੰਘੀ ਵਿਚਾਰ ਕਰਨੀ ਚਾਹੁੰਦੇ ਹਨ, ਕਿਸੇ ਇਕਾਂਤ ਸਥਾਨ ਜਾਂ ਭੋਰੇ ਵਿੱਚ ਚਲੇ ਜਾਣ ਤਾਂ ਇਸ ਵਿੱਚ ਕੋਈ ਹਰਜ ਨਹੀਂ। ਅੱਜ ਤੋਂ 80 ਕੁ ਸਾਲ ਪਹਿਲਾਂ ਵੀ ਪ੍ਰੀਤ ਲੜੀ ਦੇ ਸੰਪਾਦਕ ਨੇ ਨਾਮ ਬਾਣੀ ਦੇ ਖਿਲਾਫ ਜਹਾਦ ਖੜ੍ਹਾ ਕੀਤਾ ਸੀ, ਜਿਸ ਦੇ ਜਵਾਬ ਵਿੱਚ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਨੇ ਖੂਬ ਲਿਖਿਆ ਸੀ। ਉਸਨੇ ਭੋਰਿਆਂ ਬਾਰੇ ਗਲਤ ਬੋਲਿਆ ਸੀ, ਜਿਸ ਬਾਰੇ ਭਾਈ ਸਾਹਿਬ ਨੇ ਇਸ ਪ੍ਰਕਾਰ ਲਿਖਿਆ ਸੀ: ਰੱਬ ਦੀ ਭਉ ਭਗਤੀ ਮਈ ਅਨੇਕ ਰੰਗੀ ਬਹੁਤ ਰੰਗੀ ਘਾਲਣਾ, ਚਾਹੇ ਉਹ ਭੋਰੇ ਵਿੱਚ ਵੜ ਕੇ ਕਰੇ, ਚਾਹੇ ਸਾਧ ਸੰਗ ਰੂਪੀ ਗੁਰ ਗੁਫਾ ਵਿੱਚ ਬਹਿ ਕੇ ਕਰੇ, ਚਾਹੇ ਗ੍ਰਹਿਸਤ ਵਿੱਚ ਪ੍ਰਵਿਰਤ ਨਿਵਰਤ ਹੋ ਕੇ ਕਰੇ, ਕਦੇ ਅਜਾਈਂ ਨਹੀਂ ਜਾਂਦੀ। ਅਸੀਂ ਮਹਿਸੂਸ ਕਰਦੇ ਹਾਂ ਕਿ ਐਵੇਂ ਹੀ ਫਾਲਤੂ ਗੱਲਾਂ ਕਰਕੇ ਸਿੱਖ ਪੰਥ ਵਿੱਚ ਕਲੇਸ਼ ਪਾਉਣ ਵਾਲਾ ਕੰਮ ਨਹੀਂ ਕਰਨਾ ਚਾਹੀਦਾ। ਜੇਕਰ ਕਿਸੇ ਦਾ ਭੋਰੇ ਵਿੱਚ ਬੈਠਣ ਨੂੰ ਜਾਂ ਇਕਾਂਤ ਸਥਾਨ ਤੇ ਬੈਠ ਕੇ ਨਾਮ ਬਾਣੀ ਨਾਲ ਚਿੱਤ ਲਾਉਣ ਨੂੰ ਦਿਲ ਨਹੀਂ ਕਰਦਾ, ਤਾਂ ਕਿਹੜਾ ਕੋਈ ਉਸਦੇ ਖਹਿੜੇ ਪਿਆ ਹੈ ਕਿ ਨਹੀਂ ਭਾਈ ਤੂੰ ਜ਼ਰੂਰ ਭੋਰੇ ਵਿੱਚ ਹੀ ਬੈਠ। ਦੂਜੀ ਗੱਲ ਇਹ ਹੈ ਕਿ ਇਹ ਕਿਤੇ ਕਿੰਨੀ ਕੁ ਵੱਡੀ ਸਮੱਸਿਆ ਬਣੀ ਹੋਈ ਹੈ ਕਿ ਪੰਥ ਵਿੱਚ ਸਾਰਾ ਪੰਥ ਹੀ ਭੋਰਿਆਂ ਵਿੱਚ ਵੜ ਗਿਆ ਹੈ ਅਤੇ ਸਾਰੇ ਕੰਮ ਰੁਕ ਗਏ ਹਨ ਕਿ ਭੋਰਿਆਂ ਵਿੱਚ ਬੈਠਣ ਤੋਂ ਲੋਕਾਂ ਨੂੰ ਰੋਕਿਆ ਜਾਵੇ। ਜਿਸ ਦਾ ਦਿਲ ਕਰਦਾ ਹੈ ਉਹ ਭੋਰੇ ਜਾਂ ਚੁਬਾਰੇ ਵਿੱਚ ਬੈਠ ਕੇ ਨਾਮ ਬਾਣੀ ਦਾ ਪਾਠ ਕਰੇ, ਜਿਸ ਦਾ ਦਿਲ ਨਹੀਂ ਕਰਦਾ ਉਹ ਨਾ ਕਰੇ। ਇਸ ਵਿੱਚ ਝਗੜਾ ਪਾਉਣ ਵਾਲੀ ਕੋਈ ਵੀ ਗੱਲ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।